ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵਿਸ਼ੇ ਤੇ, ਬਹੁਤ ਵਧੀਆ ਟੌਪਿਕ ਤੇ ਵੀਡੀਓ ਲੈ ਕੇ ਆਇਆ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡਾ ਲਾਈਕ, ਕਮੈਂਟ ਤੇ ਸ਼ੇਅਰ ਸਾਨੂੰ ਹੋਰ ਮੋਟੀਵੇਟ ਕਰਦਾ, ਵਧੀਆ ਵਧੀਆ ਵੀਡੀਓਜ਼ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਈ ਹੈ ਨਾ। ਵਧੀਆ ਗੱਲਾਂ ਕਰੀਦੀਆਂ ਨੇ ਆਪਾਂ, ਹਨਾ, ਯਾਨੀ ਕਿ ਜ਼ਿੰਦਗੀ ਨਾਲ ਰਿਲੇਟਡ ਗੱਲਾਂ ਕਰੀਦੀਆਂ ਨੇ, ਹਨਾ। ਤੇ ਅੱਜ ਆਪਾਂ ਗੱਲ ਕਰਾਂਗੇ ਜ਼ਿੰਦਗੀ ਦੀ ਇਹੋ ਜਿਹੀ ਇੱਕ ਗੱਲ ਤੇ ਜਿਹੜੀ ਲਗਭਗ ਕਈ ਬੰਦਿਆਂ ਦੇ ਨਾਲ ਉਹ ਚੀਜ਼ ਹੁੰਦੀ ਆ, ਹਨਾ। ਆਪਾਂ ਕੀ ਕਰਦੇ ਹਾਂ, ਕਈ ਵਾਰ ਕਿਸੇ ਦੀ, ਕਿਸੇ ਥਰਡ ਪਰਸਨ ਦੀ, ਚਾਹੇ ਕੋਈ ਆਪਣਾ ਯਾਰ ਦੋਸਤ ਆ ਜਾਂ ਕੋਈ ਵੀ ਆ ਨਾ, ਆਪਾਂ ਉਹਦੀ ਕਿਸੇ ਦੀ ਕੋਈ ਐਸੀ ਗੱਲ, ਉਹ ਚੁੱਭਵੀਂ ਚੁੱਭਵੀਂ ਗੱਲ ਕਰ ਦਿੰਦਾ, ਸਾਡੇ ਦਿਲ 'ਤੇ ਲੱਗ ਜਾਂਦੀ ਆ। ਉਹ ਗੱਲ ਦਿਲ 'ਤੇ ਲੱਗ ਜਾਂਦੀ ਹੈ ਅਤੇ ਆਪਾਂ ਆਪਣਾ ਸਾਰਾ ਦਿਨ ਖਰਾਬ ਕਰ ਲੈਂਦੇ ਹਾਂ ਉਹ ਗੱਲ ਨੂੰ ਸੋਚ ਸੋਚ ਕੇ। ਸਭ ਤੋਂ ਪਹਿਲਾਂ ਇੱਕ ਹਿੰਦੀ ਦੀ ਕਹਾਵਤ ਆ, 'ਚ ਕਹਿੰਦੇ ਆ ਕਿ ਸਬਸੇ ਬੜਾ ਰੋਗ ਕਿਆ ਕਹੇਂਗੇ ਲੋਕ। ਮੰਨ ਲਓ ਤੁਸੀਂ ਕੋਈ ਕੰਮ ਕਿਸੇ ਫੀਲਡ 'ਚ ਕਿਹੜਾ ਵੀ ਕੰਮ ਕਰਦੇ ਹੋ, ਹਨਾ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਨਾ, ਕੰਮ ਸਾਰੇ ਬਰਾਬਰ ਹੁੰਦੇ ਨੇ। ਅਤੇ ਕਈ ਵਾਰ ਲੋਕਾਂ ਨੂੰ ਆਦਤ ਹੁੰਦੀ ਹੈ ਕਹਿਣ ਦੀ ਵੀ ਯਾਰ ਇਹ ਤੂੰ ਕਿਹੜੇ ਕੰਮਾਂ 'ਚ ਪਿਆ, ਇਹ ਕਿਹੜਾ ਕੰਮ ਕਰਦਾ, ਤੂੰ ਕੋਈ ਹੋਰ ਕੰਮ ਦੇਖ ਲਾ। ਤੁਹਾਨੂੰ ਜਿਹ 'ਚ ਸੰਤੁਸ਼ਟੀ ਹੈ ਤੁਸੀਂ ਉਹੀ ਕਰੋਗੇ, ਠੀਕ ਹੈ ਨਾ। ਇਸ ਲਈ ਇਹ ਗੱਲ ਤਾਂ ਲੋਕਾਂ ਦੀ ਸੁਣਨੀ ਛੱਡ ਹੀ ਦਿਓ ਵੀ ਸਬਸੇ ਬੜਾ ਰੋਗ ਕਿਆ ਕਹੇਂਗੇ ਲੋਕ। ਲੋਕਾਂ ਦਾ ਕੰਮ ਆ ਕਹਿਣਾ, ਉਹਨਾਂ ਨੇ ਕਹੀ ਜਾਣਾ ਆ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਆਪਣੀ ਲਾਈਫ ਨੂੰ ਉਹ ਨਾ ਕਰਿਆ ਕਰੋ, ਹੈ ਨਾ, ਡਿਸਟਰਬ ਨਾ ਕਰਿਆ ਕਰੋ। ਅਤੇ ਜਿਹੜਾ ਤੁਸੀਂ ਕੰਮ ਕਰਨਾ ਉਹਨੂੰ ਆਪਣੇ ਸ਼ੌਂਕ ਨਾਲ, ਆਪਣੇ ਚਾਅ ਨਾਲ ਕਰੀ ਜਾਇਆ ਕਰੋ ਅਤੇ ਲੋਕਾਂ ਦੀਆਂ ਗੱਲਾਂ ਨੂੰ ਆਪਣੇ ਜ਼ਿਹਨ 'ਤੇ ਹਾਵੀ ਨਾ ਹੋਣ ਦਿਆ ਕਰੋ। ਇੱਕ ਛੋਟੀ ਜਿਹੀ ਐਗਜ਼ਾਮਪਲ ਦਊਂਗਾ। ਮੰਨ ਲਓ ਤੁਹਾਡੇ ਕੋਲ ਤੁਹਾਡੀ ਜੇਬ 'ਚ ਦਸ ਹਜ਼ਾਰ ਰੁਪਈਆ ਵਾ, ਕੋਈ ਬੰਦਾ ਆ ਕੇ ਉਹ 'ਚੋਂ ਕਿਸੇ ਵੀ ਤਰੀਕੇ ਨਾਲ ਤੁਹਾਡਾ ਸੌ ਦੋ ਸੌ ਰੁਪਏ ਦਾ ਨੁਕਸਾਨ ਕਰ ਜਾਂਦਾ, ਠੀਕ ਹੈ ਜੀ। ਜਿਹੜਾ ਦਸ ਹਜ਼ਾਰ 'ਚੋਂ ਸੌ ਦੋ ਸੌ ਰੁਪਏ ਦਾ ਨੁਕਸਾਨ ਹੋਇਆ ਤੁਹਾਡਾ, ਚਲੋ ਉਹ ਤਾਂ ਹੋ ਗਿਆ, ਅਤੇ ਤੁਸੀਂ ਜਿਹੜੀ ਬਾਕੀ ਦੀ ਤੁਹਾਡੇ ਕੋਲ ਅਮਾਊਂਟ ਆ ਉਹ ਤੁਸੀਂ ਸੰਭਾਲ ਕੇ ਰੱਖੋਗੇ ਨਾ ਵੀ ਯਾਰ ਕਿਤੇ ਇਹਦਾ ਵੀ ਨੁਕਸਾਨ ਨਾ ਹੋ ਜਾਵੇ, ਹੈ ਨਾ। ਇਸੇ ਤਰ੍ਹਾਂ ਇਹ ਇਹ ਜ਼ਿੰਦਗੀ ਦੇ ਵਿੱਚ ਇਹ ਚੀਜ਼ ਅਲਾਓ ਹੁੰਦੀ ਆ ਵੀ ਜੇ ਕੋਈ ਬੰਦਾ ਤੁਹਾਡੇ ਨਾਲ ਕੋਈ ਬਹਿਸਬਾਜ਼ੀ ਕਰਦਾ ਜਾਂ ਤੁਹਾਨੂੰ ਮਾੜਾ ਚੰਗਾ ਬੋਲ ਜਾਂਦਾ, ਹੈ ਨਾ, ਅਤੇ ਉਹ ਦੋ ਚਾਰ ਮਿੰਟ ਦੀ ਬਹਿਸ ਹੁੰਦੀ ਆ, ਉਹਦੇ ਕਰਕੇ ਆਪਣਾ ਸਾਰਾ ਦਿਨ ਖਰਾਬ ਨਾ ਕਰਿਆ ਕਰੋ। ਕੋਸ਼ਿਸ਼ ਕਰਿਆ ਕਰੋ ਉਹਦੀ ਗੱਲ ਇੱਧਰੋਂ ਸੁਣੋ ਅਤੇ ਉੱਧਰੋਂ ਕੱਢ ਦਿਓ ਅਤੇ ਆਪਣਾ ਦਿਨ, ਆਪਣੀ ਲਾਈਫ ਨੂੰ ਇੰਜੋਏ ਕਰਿਆ ਕਰੋ। ਸੋ ਦੋਸਤੋ, ਇਹ ਲੋਕਾਂ ਦੀਆਂ ਗੱਲਾਂ ਨੂੰ ਇਗਨੌਰ ਕਰੋ ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਜੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much.